ਜੀ ਅੱਜ ਸਾਡੇ ਰੂਮ ਦੇ ਵਿੱਚ ਸਤਿਕਾਰਯੋਗ ਅਮਨਾ ਜੀ ਬਣਾਉਣ ਲੱਗੇ ਆ ਕੁਲਚੇ ਛੋਲੇ, ਤੇ ਇਹ ਤੁਹਾਨੂੰ ਦੱਸਣਗੇ ਕੀ ਕੀ ਪਾਉਣਾ ਤੇ ਕਿੱਦਾਂ ਬਣਾਉਣਾ।
ਕੁਲਚਿਆਂ ਵਾਲੇ ਇਹੋ ਜਿਹਾ ਕੋਈ ਹੋਣ ਦਿੰਦੇ ਆ ਹੱਥ।
ਨਹੀਂ ਨਹੀਂ, ਬਹੁਤ ਸਵਾਦ ਬਣਦੇ
ਨਹੀਂ, ਜਿੱਦਾਂ ਇਹ ਘੋਲ ਘੋਲ ਕੇ ਹੱਥ ਉੱਤੇ ਜ਼ਿਆਦਾ ਘੋਲ ਕੇ ਮਾਰੇਗਾ ਨਾ,
ਯਾਰ। ਤੂੰ ਵਿੱਚ ਨੋਹਾਂ ਨੋਹਾਂ ਦੀ ਮੈਲ ਪਾਉਣਾ, ਫੇਰ ਸਵਾਦ ਬਣਦੇ।
ਫੇਰ ਵਧੀਆ ਬਣਨਾ ਇਹ।
ਨਹੀਂ ਨਹੀਂ,
ਲਾਲ ਮਿਰਚ ਰਹਿ ਗਈ ਕੱਲੀ ਪਾਉਣ ਵਾਲੀ,
ਆਹ ਉਹ ਰਹਿੰਦੀ ਥੋੜੀ ਜਿਹੀ।
ਲਾਲ ਮਿਰਚ ਹੈ ਨਹੀਂ। ਹੱਥਾਂ ਦੇ ਨੋਹਾਂ ਦੀ ਮੈਲ ਮੂਲ ਵਿੱਚ
ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਮੇਰਾ ਵੀਰ,
ਸਤਿ ਸ੍ਰੀ ਅਕਾਲ ਪੰਜਾਬੀਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਸਤਿ ਸ੍ਰੀ ਅਕਾਲ ਪੰਜਾਬੀਓ।
ਪੰਜਾਬੀਆਂ ਦੀ ਪਿਓਰ ਖੁਰਾਕ ਕੁਲਚੇ ਛੋਲੇ।
ਕੁਲਚੇ ਛੋਲੇ ਮਿਲਦੇ ਨਹੀਂ ਤੇ ਹਾਂ,
ਕੁਲਚੇ ਛੋਲੇ ਜਿਹੜੇ ਕਿ ਬਹਿਰੀਨ ਚ ਮਿਲਦੇ ਨਹੀਂ। ਅਸੀਂ ਲੁੱਲੂ ਚ ਵੀ ਜਾਏ ਆ, ਸਾਰੀਆਂ ਮਾਰਕੀਟਾਂ ਗਏ ਆ, ਪਰ ਕੁਲਚੇ ਨਹੀਂ ਮਿਲੇ, ਬਰਗਰ ਨਹੀਂ ਮਿਲੇ।
ਅੱਛਾ,
ਫਿਰ ਅਸੀਂ ਆਪ ਹੀ ਤਿਆਰ ਕਰਦੇ ਆ ਇਹ।
ਆਪ ਹੀ ਆਪ ਹੀ ਠੀਕ ਆ।
ਇੱਥੋਂ ਪਰਸਨਲ ਹੋ ਕੇ ਜਾਂਦੇ ਆ।
ਤੇ ਇਹ
ਘੱਟੋ ਘੱਟ ਵੀ ਡੇਢ ਡੇਢ ਦੋ ਦੋ ਸੌ ਕੁਲਚਾ ਜਾਂਦਾ ਵਾ।
ਅੱਛਾ ਜੀ,
ਹਾਂ, ਅੱਜ ਤਾਂ ਚਲੋ ਛੁੱਟੀਆਂ ਦਾ ਕਰਕੇ ਮੈਂ ਘਰੇ ਸੀਗਾ, ਰੂਮ 'ਚ ਸੀ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਮੈਂ ਆਪ ਹੀ ਬਣਾ ਕੇ ਖਵਾ ਦਿੰਦਾ।
ਵੀ ਚਲੋ ਘੱਟ ਕੰਮ ਆਪ ਹੀ ਖਾਈ ਅੱਜ ਹਨਾ।
ਮੈਂ ਚੱਲ ਦੋਸਤ ਮਿੱਤਰ ਆਏ ਆ।
ਤੇ ਇਹ ਚ ਕੀ ਕੀ ਪਾਇਆ ਜੀ ਇਹ ਚ?
ਇਹ 'ਚ ਖੀਰੇ, ਕਾਲੇ ਚਣੇ, ਚਿੱਟੇ ਚਣੇ, ਪਿਆਜ਼, ਟਮਾਟਰ, ਮਸਾਲਾ, ਚਾਟ ਮਸਾਲਾ, ਜੀਰਾ ਭੁੰਨਿਆ ਹੋਇਆ।
ਅੱਛਾ ਜੀ, ਕਾਲੇ, ਅੱਛਾ, ਲੈ ਕਿਆ ਬਾਤ ਆ। ਆ ਮੈਂ ਮਸਾਲੇ ਆ ਤਿੰਨ ਚਾਰ ਤਰ੍ਹਾਂ ਦੇ, ਦੋ ਤਰ੍ਹਾਂ ਦੇ ਹੀ ਆ ਵੈਸੇ ਤਾਂ।
ਅਹ ਨਹੀਂ, ਉਹ ਪਏ ਆ, ਹੋਰ ਵੀ ਪਏ ਆਈਟਮਾਂ ਤਾਂ ਉਹ ਰੱਖਤੀਆਂ ਸਾਈਡ ਤੇ।
ਆਹ ਅਰੇ ਮੈਂ ਤੂੰ ਪਾ ਆ- ਆਪਣੇ ਹਿਸਾਬ ਨਾਲ ਬਣਿਆ ਮੈਂ ਵੀ।
ਫਰਕ ਆ ਨਾ, ਜਿਹੜੀ ਇੰਡੀਅਨ ਡਬਲ ਰੋਟੀ ਹੁੰਦੀ ਹੈ ਨਾ, ਉਹ ਇੰਨੀ ਭੁੰਨੀ ਨਹੀਂ ਹੁੰਦੀ ਆ।
ਹਾਂ,
ਦੇਖ, ਇਹ ਜ਼ਿਆਦਾ ਕਾਲੀ ਬਲੈਕ ਨਾ, ਇੰਨੀ ਕੁ ਬਲੈਕ ਤਾਂ ਇਹ ਤਵੇ ਤੇ ਹੁੰਦੀ ਆ ਜਦੋਂ ਮੰਨ ਲਾ ਕਿ ਰਾੜਦੇ ਆ ਬਾਅਦ ਵਿੱਚ ਕੁਲਚਾ ਜਦੋਂ ਭਰਦੇ ਆ।
ਹੂੰ, ਰੜ ਕੇ
ਇਹ ਇੱਥੇ ਥੋੜੀ ਜਿਹੀ ਸਹੀ ਨਹੀਂ ਮਿਲਦੀ ਡਬਲ ਰੋਟੀ।
ਠੀਕ ਕਰਦੇ ਗੱਲ ਇਹ ਵੀ ਇਹਨਾਂ ਨੂੰ।
ਡਬਲ ਰੋਟੀ ਜਾਣੀ ਕਿ ਆਪ ਬਣਾ ਸਕਦੇ ਆ ਤਾਂ ਮੈਦਾ ਪਿਆ, ਪਰ ਉਹਨੂੰ ਟਾਈਮ ਬਾਹਲਾ ਲੱਗਦਾ।
ਹੂੰ, ਨਹੀਂ ਤੈਨੂੰ ਉਹ ਵੀ ਮੌਕਾ ਦਿਆਂਗੇ ਕਿਸੇ ਦਿਨ।
ਮੈਦਾ ਹੀ ਡਬਲ ਰੋਟੀ ਬਣਾ ਕੇ।
ਰੁਪਈਆ ਨਹੀਂ ਦਿੱਤਾ।
ਹੂੰ, ਚੱਕਰ ਤਾਂ ਇਹੀ ਪੈਂਦਾ ਨਾ।
ਚੌਥਾ ਮਹੀਨਾ ਹੋ ਗਿਆ, ਇੱਥੇ ਦੇਈ ਦੋਈ ਜਾਂਦਾ
ਕਿਹਨੂੰ
ਲੋਕਾਂ ਨੂੰ। ਤਾਂ ਬਸ ਲਾ ਦੇ ਭਰ ਅੱਗੇ।
ਰੁਕ ਜਾ ਮਾੜਾ ਜਿਹਾ, ਇਹਨਾਂ ਨੂੰ ਲਾ ਲਈਏ, ਬਾਅਦ ਵਿੱਚ ਤੇਲ ਖਤਮ ਹੋ ਜੂ ਵਿੱਚ। ਸਮਝਿਆ ਕਰ ਯਾਰ।
ਮੈਂ ਪਹਿਲਾਂ ਕਿਹਾ ਸੀ ਉਸਤਾਦ ਜੀ ਤੇਲ ਘੱਟ ਪਾਓ।
ਚੱਲ
ਟਾਈਮ ਕਿੰਨਾ ਹੋ ਗਿਆ? ਪੰਜ ਵੱਜ ਚਲੇ। ਕੁਲਚੇ ਫੇਰ ਹੀ ਲੰਘਣੇ ਨਾ ਬੰਦੇ ਦੇ।
ਬਸ ਇੱਕ ਵਾਰੀ ਆਪਾਂ
ਕੁਲਚੇ ਕੁਲਚੇ ਫੇਰ ਹੀ ਖਾਦੇ ਜਾਂਦੇ ਆ।
ਲਿਆ ਨਾ, ਤੂੰ ਪਾ ਦੇ ਨਾ ਇੱਕ।
ਗਰਮ ਤਾਂ ਕਰ ਲੈ, ਫੇਰ ਹੀ ਪਾਉਣਾ।
ਇਹ ਤਾਂ ਗਰਮ ਹੋ ਜਾਣੇ ਤੂੰ ਜਦ ਤੱਕ ਆਪਾਂ
ਤੂੰ ਮਾੜੇ ਤੇਲ ਤਾਂ ਲਾ, ਫੇਰ ਹੀ ਪਾਉ।
ਹੂੰ। ਤੂੰ ਤੇਲ ਤਾਂ ਲੱਗ ਗਿਆ, ਦੇਖ ਲੈ। ਹਾਂ ਲੈ, ਲੱਗ ਗਿਆ ਤੇਲ
ਲਾ ਫਿਰ।
ਇੰਨਾ
ਤੇ ਸੁੱਕ ਜਾਣਾ, ਤੂੰ ਟੈਨਸ਼ਨ ਕਰ ਲੈਂਦਾ।
ਉਹ ਪਹਿਲਾਂ ਛੋਲੇ ਭਰ, ਫੇਰ ਉਹ ਲੈ ਮੈਂ ਭਰਾਂ ਛੋਲੇ।
ਹੂੰ, ਟੈਨਸ਼ਨ ਲੈ, ਛੋਲੇ ਭਰ ਤੂੰ ਇਹ ਚ।
ਛੋਲੇ ਭਰਦਾ, ਫੇਰ ਕੜਕਾਵਾਂਗੇ ਨਾ ਵਿੱਚ।
ਅੱਛਾ,
ਫੁੱਲ ਭਰਾਂ ਕਿ ਅੱਧੇ ਅੱਧੇ?
ਹੂੰ, ਡਬਲ ਰੋਟੀ ਪਾ।
ਜੇ ਮਿਸਤਰੀ ਕਰੰਡੀ ਚਲਾਉਂਦਾ ਹੁੰਦਾ, ਇੱਦਾਂ ਚਲਾ, ਤੈਨੂੰ ਸਾਰਾ ਕੁਝ ਸਿਖਾਉਣਾ ਪੈਂਦਾ। ਦੁਕਾਨ ਤੇ ਵੀ ਇਦਾਂ ਹੀ ਕਰਦਾ। ਇਹ ਨਵਾਂ ਬੰਦਾ ਥੋੜਾ ਜਿਹਾ, ਪਰ ਆਇਆ ਤਾਂ ਇੰਡੀਆ ਤੋਂ ਹੀ ਹੈ, ਕਿਹੜਾ ਜਾਪਾਨ ਤੋਂ ਆਇਆ?
ਹੂੰ। ਆਹੋ ਨਾ।
ਤੇ ਕੁਲਚੇ ਦਾ ਪਤਾ ਨਾ ਹੋਵੇ।
ਜਾਪਾਨ ਵਾਲੇ ਤਾਂ ਇਦਾਂ ਦੀਆਂ ਚੀਜ਼ਾਂ ਜ਼ਿਆਦਾ ਬਣਾਉਂਦੇ ਯਾਰ।
ਉਹ ਨਹੀਂ, ਉਹ ਥੋੜਾ ਹੌਲੀ ਹੌਲੀ ਬਣਾਉਂਦੇ ਹੁੰਦੇ।
ਉਹ ਜ਼ਿਆਦਾ ਉਹ ਉਹ ਹੀ ਖਾਂਦੇ ਆ ਉਹ ਆ ਉਹ ਕੋਕਰੋਚ ਜਿਹੇ ਖਾਈ ਜਾਂਦੇ, ਉਹ ਪਤਾ ਨਹੀਂ ਕੀ ਖਾਂਦੇ।
ਉਹ ਕੋਕਰੇ ਕੁਕਰੇ ਜੇ ਵਾਲਾ ਹੋ ਲੱਲੜ ਭੁੱਲੜ ਜਿਹਾ ਵਾਲਾ ਹੁੰਦਾ ਉਹਨਾਂ। ਹੁਣ ਇਹ ਤਾਂ ਇੰਡੀਆ ਵਾਲਾ ਬੰਦਾ ਨਾ।
ਮੈਂ ਕਿਹੜਾ ਕੋਲ ਹੈਗੀ ਹੈ। ਮੈਂ ਕਹਿੰਦਾ ਤੇ ਕੁਲਚੇ ਦੀ ਰੇਹੜੀ ਲਾ ਲਾਂਗੇ ਜਾ ਕੇ, ਦੋ ਵਧੀਆ ਹੀ, ਨਾਲ ਮੁਰਗੇ ਮੁਰਗੇ ਦਾ ਕੰਮ ਖੋਲ ਲੈਨੇ। ਤੂੰ ਆ ਜਾਊਗਾ ਵੀ ਮੇਰੇ ਨਾਲ? ਤੈਨੂੰ ਤਨਖਾਹ ਦੇ ਦਿਆ ਕਰੂੰ ਦਸ ਕੁ ਹਜ਼ਾਰ ਮਹੀਨੇ ਦੀ।
ਆ ਜਾਊ। ਦਸ ਹਜ਼ਾਰ ਨਾਲ ਮੇਰਾ ਬਣਦਾ ਥੋੜੀ ਯਾਰ, ਗਾਂਹ ਬਾਲ ਬੱਚਾ ਵੀ ਹੁਣ ਦਸ ਹਜ਼ਾਰ ਦੇ।
ਲੈ ਦਸ ਹਜ਼ਾਰ ਨਾ।
ਆਹੋ, ਦਸ ਹਜ਼ਾਰ ਨਾਲ ਦਾ
ਚੱਲ ਯਾਰ, ਤੈਨੂੰ ਮੈਂ ਦੇ ਦਿਆ ਕਰੂੰ।
ਗਿਆਰਾਂ ਹਜ਼ਾਰ ਦੇ ਦਿਆ ਕਰਾਂਗੇ।
ਚੱਲ ਚੱਲ ਯਾਰ, ਅਠਾਰਾਂ ਹਜ਼ਾਰ ਦੇ ਦਿਆ ਕਰੂੰ।
ਅਠਾਰਾਂ ਹਜ਼ਾਰ ਵੀ ਥੋੜਾ।
ਲੈ ਲੌੜਾ ਯਾਰ, ਇੰਨੇ
ਮੇਰਾ ਦੋ ਤਿੰਨ ਹਜ਼ਾਰ ਦਾ ਤੇ ਦੋ ਤਿੰਨ ਹਜ਼ਾਰ ਦਾ ਤੇਲ ਲੱਗ ਗਿਆ ਕਰਨਾ।
ਮਾਮਾ ਹੁਣ ਉਹ ਇੰਨੇ ਕੁ- ਤੇ ਪਿੰਡ ਦੇ ਵਿੱਚ ਤੇ ਦੁਕਾਨ ਆ।
ਤੇਲ ਕੁੜੀ ਹੈ ਨੇ ਪੈਣ ਚ ਵੀ ਹੈਗੀ ਤੁਹਾਡੇ ਏਰੀਏ।
ਬਾਹਰ ਪੰਜ ਛੇ ਹਜ਼ਾਰ ਦੀ ਦਸ।
ਹੂੰ
ਥੋੜੀ ਜਿਹੀ ਮੋਟੀ ਹੁੰਦੀ ਡਬਲ ਰੋਟੀ।
ਕਿੱਦਾਂ ਦਾ ਬਣਿਆ ਦੇਖੀ ਮਾੜਾ ਜਿਹਾ।
ਇਹ ਤਾਂ ਬਹੁਤ ਵਧੀਆ ਬਣਦਾ।
ਤੇ ਤੂੰ ਖਾ ਕੇ ਦੱਸ ਨਾ ਟੇਸਟ ਕਿੱਦਾਂ।
ਮੈਨੂੰ ਤਾਂ ਪਤਾ ਹੀ, ਮੈਂ ਖਾਂਦਾ ਹੀ ਰਹਿੰਦਾ। ਇਹ ਤੁਸੀਂ ਨਹੀਂ ਖਾਂਦੇ, ਤੁਸੀਂ ਖਾਓ।
ਹੂੰ ਮਾਸ਼ਾਅੱਲਾ ਮਾਸ਼ਾਅੱਲਾ, ਬਹੁਤ
ਆਹ ਗਾਹਕ ਨੂੰ ਪੁੱਛ।
ਮਾਸ਼ਾਅੱਲਾ।
ਮਾਸ਼ਾਅੱਲਾ।
ਬਹੁਤ ਅੱਛਾ ਬਣਿਆ।
ਅੱਛਾ ਬਣਿਆ।
ਹੂੰ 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 ਕਿਆ ਬਾਤ ਹੈ
ਇਹ ਦੇਸੀ ਘਿਓ ਆ।
ਨਹੀਂ, ਹੁਣ ਕਿ- ਵਧੀਆ ਬਣਿਆ।
ਯਾਰ, ਕਿਆ ਕਿਆ ਬਾਤ ਆ।
ਹੂੰ।
ਹੂੰ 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 ਲੈ ਕਦੇ ਨਹੀਂ ਖਾਧਾ, ਮਜ਼ੇ ਲੈਂਦੇ।
ਨਾਲ ਸਪਰਾਈਟ। ਸੱਚੀ ਹੈਗਾ, ਵਧੀਆ ਬਣਿਆ ਬਣਿਆ ਜਗਾੜ।
ਜੇ ਚ ਕਿਤੇ ਨਾ ਤਾਂ ਉਹਨਾਂ।